ਦੇਣ ਵਾਲਾ ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ, ਜਿੱਥੇ ਫੇਕ ਰੇਡ ਕਰਕੇ ਕੁਝ ਨੌਜਵਾਨਾਂ ਨੇ ਇੱਕ ਬਿਜਲੀ ਵਿਭਾਗ ਦੇ ਇੱਕ ਅਧਿਕਾਰੀ ਨੂੰ ਪਹਿਲਾਂ ਤਾਂ ਕਿਡਨੈਪ ਕੀਤਾ, ਤਾਂ ਫਿਰ ਉਸ ਤੋਂ ਬਾਅਦ ਉਸ ਦੇ ਘਰਦਿਆਂ ਨੂੰ ਫੋਨ ਲਾ ਕੇ ਉਸ ਤੋਂ ਫਿਰੌਤੀ ਦੀ ਮੰਗ ਕੀਤੀ। ਇਹ ਤਸਵੀਰਾਂ ਜਿਹੜੀਆਂ ਨੇ, ਜਿਹੜੇ ਤਸਵੀਰਾਂ 'ਚ ਤੁਸੀਂ ਇਹ ਦੋ ਸ਼ਖਸ ਦੇਖ ਰਹੇ ਹੋ, ਇਹਨਾਂ ਵੱਲੋਂ ਨਕਲੀ ਐਸਟੀਐਫ ਦੇ ਅਧਿਕਾਰੀ ਬਣ ਕੇ ਤਾਂ ਕਿਸੇ ਦੇ ਘਰ ਜਿਹੜੀ ਉਹ ਰੇਡ ਮਾਰੀ ਗਈ। ਤਾਂ ਰੇਡ ਤੋਂ ਬਾਅਦ ਇਹ ਦੋਨੇ ਨੌਜਵਾਨ ਜਿਹੜੇ ਆ ਫੜੇ ਗਏ ਨੇ ਤੇ ਔਰ ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਨੇ ਉਹ ਭੱਜਣ ਦੇ ਵਿੱਚ ਸਫਲ ਰਹੇ ਨੇ। ਤਾਂ ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਉਹਨਾਂ ਨੂੰ ਲੱਭਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਜਿਹੜੀ ਵਾਰਦਾਤ ਜਿਹੜੀ ਹੋਈ ਆ ਕਿ ਨਕਲੀ ਐਸਟੀਐਫ ਦੇ ਅਧਿਕਾਰੀ ਬਣ ਕੇ ਤਾਂ ਇੱਕ ਬਿਜਲੀ ਵਿਭਾਗ ਦੇ ਅਧਿਕਾਰੀ ਨੂੰ ਕਿਡਨੈਪ ਕਰ ਲੈਂਦੇ ਨੇ, ਤਾਂ ਫਿਰ ਉਹ ਮੋਟੀ ਜਿਹੜੀ ਰਕਮ ਆ ਉਹ ਉਹਨਾਂ ਦੇ ਪਰਿਵਾਰ ਦੇ ਕੋਲੋਂ ਮੰਗੀ ਜਾਂਦੀ ਹੈ। ਤਾਂ ਪੁਲਿਸ ਨੇ ਦੋਨਾਂ ਨੂੰ ਕਾਬੂ ਕਰਕੇ ਤਾਂ ਮਾਮਲਾ ਜਿਹੜਾ ਉਹ ਦਰਜ ਕਰ ਲਿੱਤਾ ਗਿਆ ਹੈ।